ਕਮਲ ਭੱਟੀ। ਹਾਂਜੀ ਭਾਜੀ, ਤੁਹਾਨੂੰ ਜਿੱਦਾਂ ਪਤਾ ਹੀ ਆ, ਕੱਲ ਦਾ ਜਿਹੜਾ ਐਕਸੀਡੈਂਟ ਹੈਗਾ ਵਾ ਕਿ ਜਿਹੜਾ ਸਾਡੇ ਮੁਲਾਜ਼ਮਾਂ ਦੇ ਨਾਲ ਕੁੱਟਮਾਰ ਕੀਤੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਕਿਸਾਨਾਂ ਨਾਲ ਕੀਤਾ ਵਾਅਦਾ ਪੂਰਾ ਕੀਤਾ ਹੈ। ਕਿਸਾਨਾਂ ਨੂੰ ਨਹਿਰਾਂ ਦੀਆਂ ਟੇਲਾਂ ਤੱਕ ਸਿੰਚਾਈ ਲਈ ਸਮੇਂ ਸਿਰ ਅਤੇ ਪੂਰਾ ਪਾਣੀ ਮੁਹੱਈਆ ਕਰਵਾਇਆ ਹੈ, ਜਿਸ ਨਾਲ ਕਿਸਾਨਾਂ ਵਿੱਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਸ਼ਿਸ਼ ਸਦਕਾ ਫਸਲਾਂ ਦੀ ਸਿੰਚਾਈ ਲਈ 14,103 ਖਾਲਾਂ ਨਾਲ ਟੇਲਾਂ ਤੱਕ ਨਹਿਰੀ ਪਾਣੀ ਪਹੁੰਚਾਇਆ ਗਿਆ। ਪੰਜਾਬ ਸਰਕਾਰ ਦੇ ਇਸ ਉਪਰਾਲੇ ਨਾਲ ਨਾ ਸਿਰਫ ਕਿਸਾਨਾਂ ਨੂੰ ਫਾਇਦਾ ਹੋ ਰਿਹਾ, ਬਲਕਿ ਇਸ ਦੇ ਨਾਲ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋਵੇਗੀ।
ਮੇਰਾ ਨਾਂ ਜੀ ਸੁਖਵੀਰ ਸਿੰਘ, ਪਿੰਡ ਗੋਤ ਪੋਕਰ। ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ, ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜੋ ਸਰਕਾਰ ਨੇ ਜੋ ਵਾਅਦਾ ਕੀਤਾ ਸੀਗਾ ਕਿ 11 ਤਰੀਕ ਤੋਂ ਪਹਿਲੇ ਪਹਿਲੇ ਪਾਣੀ ਅਸੀਂ ਛੱਡ ਦੇਵਾਂਗੇ ਤੇ 15 ਤਰੀਕ ਜੋ ਮਾਝੇ ਨੂੰ ਦਿੱਤੀ ਹੈ ਲਵਾਈ ਲਾਉਣ ਵਾਸਤੇ, ਝੋਨਾ ਲਾਉਣ ਵਾਸਤੇ, ਉਸ ਤੋਂ ਪਹਿਲੇ ਪਹਿਲੇ ਸਰਕਾਰ ਨੇ ਜੋ ਵਾਅਦਾ ਕੀਤਾ, ਸਰਕਾਰ ਦਾ ਵਾਅਦਾ ਪੂਰਾ ਕੀਤਾ।
ਮੈਂ ਸੂਬੇਦਾਰ ਸੁਖਵਿੰਦਰ ਸਿੰਘ, ਗੋਤਪੋਗ ਦਾ ਰਹਿਣ ਵਾਲਾ ਹਾਂ। ਅਸੀਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਨ, ਜਿਨ੍ਹਾਂ ਨੇ ਨਹਿਰਾਂ ਦਾ ਸੂਏ ਨੂੰ ਸਾਫ਼ ਕਰਕੇ ਪਾਣੀ ਜ਼ਿਮੀਂਦਾਰਾਂ ਤੱਕ ਪਾਣੀ ਪਹੁੰਚਾਇਆ, ਹਰ ਮੌਕੇ ਤੱਕ ਪਾਣੀ ਪਹੁੰਚਾਇਆ ਵਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ, ਖੁਸ਼ਹਾਲ ਪੰਜਾਬ, ਖੁਸ਼ਹਾਲ ਕਿਸਾਨ।
ਆ ਸੁਨਿਆਰਾ ਬਾਜ਼ਾਰ ਦੇ ਵਿੱਚ ਅਸੀਂ ਉਸ ਰੋਸ ਦੇ ਵਿੱਚ ਅੱਜ ਇੱਥੇ ਬੈਠੇ ਆ, ਕਿਉਂਕਿ ਕੱਲ ਅਸੀਂ ਜਿਹੜਾ ਉਹਦਾ ਪਾਣੀ ਹੈਗਾ ਉਸ ਏਰੀਏ ਦਾ ਅਸੀਂ ਬੰਦ ਕਰ ਦਿੱਤਾ ਸੀਗਾ ਤੇ ਉਹ ਸਾਡਾ ਜਿਹੜਾ ਹੱਲ ਨਾ ਹੁੰਦਾ ਸੀ, ਕੱਲ ਹੀ ਕਿਹਾ ਸੀਗਾ ਵੀ ਅਸੀਂ ਕੱਲ 10 ਵਜੇ ਸਾਰਾ ਕੰਮ ਬੰਦ ਕਰਕੇ ਦਫ਼ਤਰ ਬਹਿ ਜਾਣਾ। ਲੇਕਿਨ ਚਲੋ ਸਾਡੀ ਪ੍ਰਸ਼ਾਸਨ ਨੇ, ਮੇਅਰ ਸਾਹਿਬ ਨੇ, ਸਾਡੇ ਨਗਰ ਨਿਗਮ ਦੇ ਆਫੀਸਰ ਸਾਹਿਬਾਨ ਨੇ ਸਾਡੀ ਹੈਲਪ ਕੀਤੀ ਆ, ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਏ ਆ, ਜਿਹਦੇ ਕਰਕੇ ਸਾਡੀ FIR ਘੱਟ ਹੋ ਗਈ ਆ। ਉਹ FIR ਦੇ ਵਿੱਚ ਜੋ ਜੋ ਧਾਰਾ ਬਣਦੀ ਹੈ, ਕਾਨੂੰਨੀ ਕਾਰਵਾਈ ਹੁੰਦੀ ਆ, ਉਹ FIR ਤਾਂ ਕੱਟ ਹੋ ਗਈ। ਲੇਕਿਨ ਜਿਹੜੀ ਹੁਣ ਅਗਲੀ ਗੱਲ ਆ, ਅਸੀਂ ਸਾਡੇ ਸਾਰੇ ਸਾਹਿਬਾਨ ਇਕੱਠੇ ਹੋਏ ਸੀਗੇ, ਅਸੀਂ ਆਪਸ ਦੇ ਵਿੱਚ ਗੱਲ ਕੀਤੀ ਆ, ਉਹਦੇ ਵਿੱਚ ਉਹਨਾਂ ਨੇ ਸਾਰਿਆਂ ਨੇ 72 ਘੰਟੇ ਦਾ ਅਲਟੀਮੇਟਮ ਦਿੱਤਾ ਹੈਗਾ ਪੁਲਿਸ ਪ੍ਰਸ਼ਾਸਨ ਨੂੰ। ਅਗਰ 72 ਘੰਟੇ ਦੇ ਵਿੱਚ ਉਸ ਦੋਸ਼ੀ ਦੀ ਅਰੈਸਟ ਨਹੀਂ ਪਾਈ ਗਈ, ਸੋਮਵਾਰ ਤੋਂ ਆਪਾਂ ਪੂਰਨ ਤੌਰ ਤੇ ਕੰਮ ਬੰਦ ਕਰ ਦਿੱਤਾ ਜਾਊਗਾ ਔਰ ਉਹ ਕੰਮ ਜਿਹੜਾ ਹੈਗਾ ਅਗਲੇ ਅਣਮਿੱਥੇ ਸਮੇਂ ਲਈ ਬੰਦ ਕੀਤਾ ਜਾਊਗਾ। ਉਹਦਾ ਕੋਈ ਟਾਈਮ ਬਾਉਂਡ ਨਹੀਂ ਹੋਏਗਾ, ਕੋਈ ਕੁਝ ਨਹੀਂ ਹੋਏਗਾ। ਔਰ ਇਹ ਜਿਹੜਾ ਘਟਨਾ ਹੋਈ ਆ, ਅਸੀਂ ਇਸ ਕਰਕੇ ਇਹ ਸਾਰੀ ਗੱਲ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ, ਭਵਿੱਖ ਦੇ ਵਿੱਚ ਕੱਲਾ ਨਗਰ ਨਿਗਮ ਦੇ ਮੁਲਾਜ਼ਮ ਨਹੀਂ, ਕਿਸੇ ਵੀ ਸਰਕਾਰੀ ਮੁਲਾਜ਼ਮ ਦੇ ਨਾਲ ਇਦਾਂ ਦੀ ਘਟਨਾ ਨਾ ਹੋਵੇ। ਲੋਕਾਂ ਦੀ ਵੀ ਜਿਹੜੀ ਆ ਇਹ ਜ਼ਿੰਮੇਵਾਰੀ ਬਣਦੀ ਆ ਕਿ ਜਿਹੜੇ ਇਹ ਲੋਕ ਇਹ ਤੁਹਾਡੇ ਹੈਲਪ ਲਈ, ਤੁਹਾਡੇ ਕੰਮ ਲਈ ਆਉਂਦੇ ਆ, ਉਹਨਾਂ ਦੀ ਜਾਨ ਮਾਲ ਦੀ ਸੁਰੱਖਿਆ ਕੀਤੀ ਜਾਵੇ। ਧੰਨਵਾਦ।
ਮੇਰਾ ਨਾਮ ਸਰ ਰਾਜਾ ਹੰਸਾ ਜੀ।
ਸਰ, ਸਾਡੇ ਮੁਲਾਜ਼ਮ ਆਪਣੀ ਕੰਪਲੇਂਟ ਕਰਨ ਗਏ ਸੀਗੇ ਕੰਮ, ਉਹਨਾਂ ਨੂੰ ਪਾਣੀ ਦੀ ਕੰਪਲੇਂਟ ਆਈ ਸੀ, ਉਹਦੇ ਵਿੱਚ ਮਿਲਾਵਟ ਹੁੰਦੀ ਪਈ ਆ ਤੇ ਇਸ ਕਰਕੇ ਆਪਣੀ ਕੰਪਲੇਂਟ ਕਰਨ ਗਏ ਸੀਗੇ। ਉਹਨਾਂ ਨੇ ਉੱਥੋਂ ਬਾਲ ਖੋਲ੍ਹਿਆ ਦੁਕਾਨ ਦੇ ਬਾਹਰੋਂ ਗਲੀ ਦੇ ਵਿੱਚ, ਉਹਦੀ ਦੁਕਾਨ ਦੇ ਵਿੱਚ ਛਿੱਟੇ ਪੈ ਗਏ ਥੋੜ੍ਹੇ ਬਹੁਤੇ ਤੇ ਉਹ ਇੰਨੇ ਦੇ ਵਿੱਚ ਉਹਨਾਂ ਨੂੰ ਗਾਲਾਂ ਕੱਢਣ ਲੱਗ ਪਿਆ, ਨਸ਼ਾ ਕਰਕੇ ਆਏ ਆ ਤੁਸੀਂ ਕੋਈ। ਉਹਨਾਂ ਨੇ ਕਿਹਾ ਵੀ ਗਾਲ ਨਾ ਕੱਢੋ ਭਾਈ, ਅਸੀਂ ਕੋਈ ਨਸ਼ਾ ਨਹੀਂ ਕਰਦੇ, ਅਸੀਂ ਕੰਮ ਕਰਨਾ ਹੈ, ਜੇ ਕੰਮ ਕਰਾਉਣਾ ਤਾਂ ਠੀਕ ਹੈ, ਜੇ ਤੁਸੀਂ ਕਹਿੰਦੇ ਆਪਾਂ ਬੰਦ ਕਰ ਦਿੰਦੇ ਆ। ਪਰ ਉਹ ਮੁਲਾਜ਼ਮ ਨੇ ਸਾਡੇ ਮੁਲਾਜ਼ਮ ਦੀ ਗੱਲ ਨਹੀਂ ਸੁਣੀ। ਉਹਨੇ ਦੁਕਾਨਦਾਰ ਨੇ ਉਹਨੇ ਹੱਥੋਂ ਪਾਈ ਸਾਡੇ ਮੁਲਾਜ਼ਮ ਨਾਲ ਕਰਨੀ ਸ਼ੁਰੂ ਕਰ ਦਿੱਤੀ ਤੇ ਉਹ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ, ਜਾਂ ਬੁਲਾ ਲਾ ਜਿਹੜੇ ਆਪਣੇ ਮੁਲਾਜ਼ਮ ਬੁਲਾਣੇ ਆ, ਜੋ ਕਰਨਾ ਤੁਹਾਡੇ ਤੋਂ ਹੋਲੋ। ਉਹਨਾਂ ਨੂੰ ਉਹਨੂੰ ਵਿਚਾਰੇ ਸਾਡੇ ਮੁਲਾਜ਼ਮ ਨੂੰ ਧੜਾ ਧੜਾ ਕੁੱਟਿਆ ਉਹਨਾਂ ਨੇ।
ਨਹੀਂ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੇ ਕਿਹਾ ਮੈਂ ਨਸ਼ਾ ਕਰਕੇ ਆਇਆ, ਇਹ ਨਜ਼ਰੀਆ ਕਿੱਦਾਂ ਦੇਖਦੇ ਹੋ ਕਿ ਜੇ ਉਹ ਛੋਟਾ ਮੁਲਾਜ਼ਮ ਵੀ ਹੈ ਜਾਂ ਕਿੱਦਾਂ ਵਾ, ਲੋਕਾਂ ਦਾ ਨਜ਼ਰੀਆ ਇੱਦਾਂ ਦਾ ਕਿੱਦਾਂ ਬਣ ਗਿਆ ਵਾ, ਕਿੱਦਾਂ ਦੇਖਦੇ ਹੋ ਚੀਜ਼?
ਹਾਂਜੀ। ਨਹੀਂ ਸਰ, ਆਪਾਂ ਤਾਂ ਸਾਡੇ ਮੁਲਾਜ਼ਮ ਦਾ ਜੇਕਰ ਉਹਦਾ ਲੱਗਦਾ ਸੀਗਾ ਉਹਨੂੰ ਨਸ਼ਾ ਕੀਤਾ ਹੈ ਤਾਂ ਪਹਿਲੀ ਗੱਲ ਤਾਂ ਕੰਮ ਤੇ ਨਹੀਂ ਘੱਲਦੇ ਆਪਾਂ। ਨਸ਼ੇ ਵਾਲਾ ਬੰਦਾ ਹੈ ਹੀ ਨਹੀਂ, ਬਿਲਕੁਲ ਸ਼ਰੀਫ ਬੰਦਾ ਵਾ, ਨਾ ਕੋਈ ਨਸ਼ਾ, ਨਾ ਸਿਗਰਟ ਬੀੜੀ, ਨਾ ਕੋਈ ਉਹਨੂੰ ਐ ਵੀ ਨਹੀਂ ਇਸ ਚੀਜ਼ ਦਾ ਵੀ ਉਹਨੇ ਪਤਾ ਨਹੀਂ ਕਿਸ ਵਜ੍ਹਾ ਦੇ ਨਾਲ ਇਹਨੇ ਦੇਖਿਆ ਵੀ ਤੂੰ ਨਸ਼ਾ ਕਰਕੇ ਆਇਆ ਵਾ।
ਤੇ ਹੁਣ FIR ਵਗੈਰਾ ਦਰਜ ਹੋ ਗਈ ਹੈ?
ਹਾਂਜੀ, ਸਾਡਾ ਪੁਲਿਸ ਪ੍ਰਸ਼ਾਸਨ ਨੇ, ਸਾਡੇ ਦਫ਼ਤਰੀ ਸਟਾਫ, ਕਮਿਸ਼ਨਰ ਸਾਹਿਬ, ਮੇਅਰ ਸਾਹਿਬ ਤੇ ਸਾਡੇ ਮਾਨਯੋਗ ਮੰਤਰੀ ਸਾਹਿਬ ਬ੍ਰਹਮ ਸ਼ੰਕਰ ਜਿੰਪਾ ਜੀ ਤੇ ਸਾਡਾ ਸਹਿਯੋਗ ਦੇ ਨਾਲ ਸਾਡੇ FIR ਕੱਟ ਹੋ ਗਈ ਉਸ ਬੰਦੇ ਤੇ, ਤੇ ਜੋ ਕਾਨੂੰਨੀ ਕਾਰਵਾਈ ਬਣਦੀ ਸੀ ਉਹ ਤੇ ਕੀਤੀ ਗਈ। ਉਹਦੇ ਘਰ ਵੀ, ਉਹਦੀ ਦੁਕਾਨ ਬੰਦ ਵਾ, ਰੇਡ ਪਿਆ ਵਾ, ਉਹਦੇ ਘਰ ਵੀ ਰੇਡ ਮਾਰਾਂਗੇ ਪੁਲਿਸ ਵਾਲੇ। ਸਾਡੇ ਅਫਸਰ ਤੇ ਮੰਤਰੀ ਸਾਹਿਬ ਦਾ ਬਹੁਤ ਸਹਿਯੋਗ ਆ ਸਾਡੇ।
ਤੇ ਬੰਦਾ ਅਰੈਸਟ ਪਾ ਲਿਆ ਗਿਆ?
ਹਾਂਜੀ, ਉਹਦੇ ਘਰ ਤੇ ਦੁਕਾਨ ਤੇ ਰੇਡ ਮਾਰਨ ਗਏ ਸੀ, ਦੁਕਾਨ ਉਹਦੀ ਬੰਦ ਸੀ, ਹੁਣ ਉਹਦੇ ਘਰ ਗਏ ਆ ਪੁਲਿਸ ਮੁਲਾਜ਼ਮ, ਉਹਦੇ ਜਿੱਥੇ ਜਿੱਥੇ ਉਹਦੇ ਹੈਗੇ ਆ ਸਥਾਨ, ਉੱਥੇ ਰੇਡ ਮਾਰਿਆ ਜਾਂਦਾ।
ਤੇ ਕਿੰਨਾ ਚਿਰ ਅੱਗੇ ਧਰਨਾ ਚੱਲੇਗਾ ਜੀ?
ਬਸ ਸਰ, ਸਾਡੀ ਇਹੀ ਮੰਗ ਸੀ ਮੁਲਾਜ਼ਮਾਂ ਦੀ ਵੀ ਜਿਹੜੇ ਸਾਡੇ ਮੁਲਾਜ਼ਮਾਂ ਨਾਲ ਧੱਕਾ ਹੋਇਆ ਵਾ, ਉਹਨਾਂ ਨੂੰ ਇਨਸਾਫ ਦਿੱਤਾ ਜਾਵੇ, FIR ਦੀ ਉੱਤੇ ਕੱਟੀ ਜਾਵੇ। ਉਹ FIR ਕੱਟ ਹੋ ਗਈ ਆ। ਹੁਣ ਅਸੀਂ ਆਪਣੇ ਮੁਲਾਜ਼ਮਾਂ ਨਾਲ ਗੱਲਬਾਤ ਕਰਕੇ ਆਪਣੇ ਮੁਲਾਜ਼ਮਾਂ ਨਾਲ ਜੋ ਵੀ ਸਾਡਾ ਫੈਸਲਾ ਹੋਊਗਾ ਉਸ ਨੂੰ ਆਪਾਂ ਕਰਾਂਗੇ।
ਹਾਂਜੀ ਭਾਈ, ਅੱਜ ਜਿਹੜਾ ਤੁਹਾਡੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਸ ਤਰ੍ਹਾਂ ਦਾ?
ਇਹ ਭਾਜੀ ਜਿਹੜਾ ਰੋਸ ਪ੍ਰਦਰਸ਼ਨ ਹੈਗਾ ਅੱਜ ਦਾ, ਸਾਡੇ ਮੁਲਾਜ਼ਮ ਆ ਵੀਰ ਦੋਨੋਂ, ਇਹਨਾਂ ਦੇ ਨਾਲ ਕੱਲ ਇੱਕ ਘਟਨਾ ਹੋਈ ਆ ਜਿਹਦੇ ਵਿੱਚ ਇਹ ਦੋਨੋਂ ਮੁਲਾਜ਼ਮਾਂ ਨੂੰ ਦਫ਼ਤਰ ਵੱਲੋਂ ਇੱਕ ਕੰਮ ਦਿੱਤਾ ਗਿਆ ਸੀ ਜੋ ਕਿ ਪਾਣੀ ਦੀ ਮਿਕਸਿੰਗ ਹੋ ਰਹੀ ਸੀ ਗੰਦੇ ਪਾਣੀ ਦੀ। ਇਹਨਾਂ ਨੂੰ ਉਸ ਮਿਕਸਿੰਗ ਰੋਕਣ ਲਈ ਭੇਜਿਆ ਗਿਆ ਸੁਨਿਆਰਾ ਬਾਜ਼ਾਰ ਦੇ ਵਿੱਚ। ਉੱਥੇ ਕੀ ਹੋਇਆ, ਦੁਕਾਨ ਦੇ ਬਾਹਰ ਜਿੱਥੇ ਲਾਸਟ ਸੀਗੀ ਪਾਈਪ, ਉਹ ਪਾਣੀ ਦਾ ਪ੍ਰੈਸ਼ਰ ਲੱਗਾ ਤੇ ਦੁਕਾਨ ਦੇ ਵਿੱਚ ਥੋੜਾ ਜਿਹਾ ਪਾਣੀ ਚਲਾ ਗਿਆ, ਜਿਹਦੇ ਕਰਕੇ ਉਸ ਦੁਕਾਨਦਾਰ ਨੇ ਇਹਨਾਂ ਨਾਲ ਹੱਥੋਂ ਪਾਈ ਕੀਤੀ ਆ, ਇਸ ਬੰਦੇ ਨਾਲ ਕੁੱਟਮਾਰ ਕੀਤੀ ਜੋ ਕਿ ਇਹਦੇ ਗੁੱਝਵੀਆਂ ਸੱਟਾਂ ਲੱਗੀਆਂ ਬਾਈ। ਤੇ ਅਸੀਂ ਸਰਕਾਰ ਮੂਹਰੇ ਇਹੀ ਬੇਨਤੀ ਕਰਦੇ ਆ ਕਿ ਜਿਹੜੀ ਇਹਨਾਂ ਘਟਨਾ ਹੋਈ ਆ ਉਸ ਬੰਦੇ ਦੇ ਵਿਰੁੱਧ ਕਾਰਵਾਈ ਕੀਤੀ ਜਾਵੇ ਤੇ ਉੱਤੇ ਪਰਚਾ ਕੀਤਾ ਜਾਵੇ, ਕਿਉਂਕਿ ਇਹ ਮੁਲਾਜ਼ਮ ਖੁਦ ਨਹੀਂ ਗਏ ਸੀ ਉੱਥੇ, ਇਹ ਦਫ਼ਤਰ ਵੱਲੋਂ ਇਹਨਾਂ ਨੂੰ ਆਰਡਰ ਹੋਏ ਸੀ ਕਿ ਉੱਥੇ ਪਾਣੀ ਦੀ ਜਿਹੜੀ ਮਿਕਸਿੰਗ ਆ ਉਹਨੂੰ ਸਹੀ ਕੀਤੀ ਜਾਵੇ। ਇਹ ਆਪਣੇ ਆਰਡਰਾਂ ਨੂੰ, ਕੰਮ ਨੂੰ ਪੂਰਾ ਕਰਨ ਲਈ ਉੱਥੇ ਗਏ ਸੀਗੇ ਤੇ ਜਿਹੜੀ ਇਹਨਾਂ ਨਾਲ ਘਟਨਾ ਹੋਈ ਆ ਉਸ ਘਟਨਾ ਦੇ ਵਿੱਚ ਇਹਨਾਂ ਨਾਲ ਕੁੱਟਮਾਰ ਹੋਈ ਆ। ਅਸੀਂ ਥਾਣੇ ਤੱਕ FIR ਇਹਨਾਂ ਨੇ ਕਰਾ ਦਿੱਤੀ ਗਈ ਆ, ਪਰ ਉਸ ਬੰਦੇ ਤੇ ਹਲੇ ਤੱਕ FIR ਨਹੀਂ ਹੋਈ। ਤੇ ਅਸੀਂ ਸਰਕਾਰ ਨੂੰ ਇਹੀ ਮੰਗ ਕਰਦੇ ਆ ਕਿ ਜਿਹੜੀ ਇਹਦੀ FIR ਕੀਤੀ ਜਾਵੇ ਤੇ ਉਹਨੂੰ ਅਰੈਸਟ ਕੀਤਾ ਜਾਵੇ।
ਤੇ ਮੈਡੀਕਲ
ਤੇ ਹਾਂਜੀ, ਇਹਨਾਂ ਦਾ ਮੈਡੀਕਲ ਕੱਲ ਕਰਵਾ ਦਿੱਤਾ ਗਿਆ ਸੀਗਾ ਜੀ, ਤੇ ਅਸੀਂ ਉਹਦੀ ਮੈਡੀਕਲ ਦੀ ਕਾਪੀ ਅੱਜ ਸਵੇਰੇ ਮਿਲ ਜਾਣੀ ਸੀ, ਉਹ ਥਾਣੇ ਦੇ ਦਿੱਤੀ ਗਈ ਆ। ਤੇ ਬਾਕੀ ਅਸੀਂ ਬੇਨਤੀ ਇਹੀ ਕਰਦੇ ਆ ਕਿ ਤੇਰੀ ਕਾਰਵਾਈ ਕੀਤੀ ਜਾਵੇ।
ਕਿਸ ਤਰ੍ਹਾਂ ਦੇਖਦੇ ਹੋ ਕਿ ਜੇ ਜਿੱਦਾਂ ਨਗਰ ਨਿਗਮ ਵੱਲੋਂ ਹੀ ਸਫਾਈ ਕਰਨ ਗਏ ਆ ਤੇ ਉੱਥੇ ਦੇ ਲੋਕਾਂ ਨਾਲ ਇੱਦਾਂ ਦਾ ਵਰਤਾਰਾ ਜਿਹੜਾ ਮੁਲਾਜ਼ਮਾਂ ਨਾਲ ਕਰਨਾ, ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
ਸਰ, ਇਹ ਤਾਂ ਬਹੁਤ ਗਲਤ ਹੋਇਆ ਵਾ, ਕਿਉਂਕਿ ਜਿਹੜੀ ਉੱਥੇ ਦੇ ਕਹਿੰਦੇ ਲੋਕ ਆ ਉਹ ਤਾਂ ਨਾਲ ਆ, ਪਰ ਜਿਹੜਾ ਬੰਦਾ ਸੀ ਉਹ ਕਹਿੰਦੇ ਸਾਰਿਆਂ ਨਾਲ ਧੱਕਾ ਕਰਦਾ ਵਾ। ਪਰ ਇਹ ਹੈ ਕਿ ਇਸ ਮੁਲਾਜ਼ਮ ਨਾਲ ਨਹੀਂ, ਹੋਰ ਕਿਸੇ ਨਾਲ ਵੀ ਹੋ ਸਕਦਾ ਵਾ, ਕਿ ਉੱਤੇ ਲਗਾਮ ਲਾਈ ਜਾਵੇ ਉਸ ਬੰਦੇ ਦੇ ਉੱਤੇ।
ਜੇ ਹਾਲੇ ਤੱਕ ਪਰਚਾ ਦਰਜ ਨਹੀਂ ਹੋਇਆ, ਕਿ ਇਹਦੇ ਵਿੱਚ ਪੋਲੀਟੀਕਲ ਇਨਵੋਲਵਮੈਂਟ ਤਾਂ ਨਹੀਂ ਜਾਂਦਾ?
ਸਰ, ਅਸੀਂ ਪੋਲੀਟੀਕਲ ਨਹੀਂ ਕਹਿ ਸਕਦੇ। ਸਾਡੇ ਜਿਹੜੇ ਅਫਸਰ ਆ, ਉਹਨਾਂ ਨੇ ਆਪਣੇ ਮੇਅਰ ਸਾਹਿਬ ਨੇ ਵੀ ਫੋਨ ਕਰਤਾ ਸੀ, ਤਿਵਾੜੀ ਸਾਹਿਬ ਨੇ ਵੀ ਫੋਨ ਕਰ ਦਿੱਤਾ ਗਿਆ ਸੀਗਾ, ਕਿਉਂਕਿ ਕਹਿੰਦੇ ਕਿ ਜਦੋਂ ਤੱਕ FIR ਨਹੀਂ ਮਿਲਣੀ ਸੀ ਉਦੋਂ ਤੱਕ ਪਰਚਾ ਨਹੀਂ ਕੱਟ ਹੋਣਾ ਸੀਗਾ। ਆਪਾਂ FIR ਦੇਤੀ ਆ, ਬਾਕੀ ਜੋ ਹੈਗਾ ਵਾ ਉਹ ਅਸੀਂ ਦੇਖਦੇ ਆ ਕਿ FIR ਹੋ ਕੇ ਉਹਦੀ ਅਰੈਸਟ ਕੀਤੀ ਜਾਵੇ ਜਲਦ ਤੋਂ ਜਲਦ।
ਤੇ ਅਗਰ ਅਰੈਸਟ ਨਹੀਂ ਹੁੰਦੀ, ਪਰਚਾ ਨਹੀਂ ਦਰਜ ਕੀਤਾ ਜਾਂਦਾ, ਕੀ ਰਣਨੀਤੀ ਰਹੇਗੀ?
ਸਰ ਦੇਖੋ, ਜੇ ਅਰੈਸਟ ਨਹੀਂ ਕੀਤੀ ਜਾਂਦੀ ਉਸ ਬੰਦੇ ਦੀ, ਅਸੀਂ ਇਸ ਮੁਹਿੰਮ ਨੂੰ ਹੋਰ ਤੇਜ਼ ਕੀਤਾ ਜਾਊਗਾ ਕਿ ਅਸੀਂ ਉੱਥੇ ਦੀ ਇਹ ਵੀ ਹੋ ਸਕਦਾ ਕਿ ਉਹਦੇ ਜਿਹੜੇ ਘਰ ਦੇ ਪਾਣੀ ਵਗੈਰਾ ਬੰਦ ਕੀਤਾ ਜਾ ਸਕਦਾ ਵਾ, ਸੀਵਰੇਜ ਲਾਈਨ ਬੰਦ ਕੀਤੀ ਜਾ ਸਕਦੀ ਆ, ਕਿਉਂਕਿ ਦੇਖੋ ਇਹ ਮੁਲਾਜ਼ਮ ਨਾਲ ਹਰੇਕ ਨਾਲ ਕਿਸੇ ਨਾਲ ਵੀ ਹੋ ਸਕਦਾ ਵਾ। ਅਸੀਂ ਇਸ ਕਰਕੇ ਇਹੀ ਮੰਗ ਕਰਦੇ ਆ ਕਿ ਇੱਥੇ ਕਾਰਵਾਈ ਕੀਤੀ ਜਾਵੇ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।